ਸਵਾਗਤ ਹੈ ਤੁਹਾਡਾ, ਮੈਂ ਹਾਂ Khushal Lali. ਅੱਜ ਦਾ ਮੁੱਦਾ ਇੱਕ ਅਜਿਹਾ ਮੁੱਦਾ, ਇੱਕ ਅਜਿਹਾ ਸੈਕਸ ਸਕੈਂਡਲ ਨਾਲ ਜੁੜਿਆ ਮੁੱਦਾ ਜਿਸ ਨੇ ਪੂਰੀ ਦੁਨੀਆ ਦੇ ਵਿੱਚ ਹਲਚਲ ਮਚਾ ਦਿੱਤੀ ਹੈ, ਜਿਸ ਨੇ ਪੂਰੀ ਦੁਨੀਆ ਦੇ ਵਿੱਚ ਤੂਫਾਨ ਖੜ੍ਹਾ ਕਰ ਦਿੱਤਾ ਹੈ, ਜਿਸ ਨੇ ਅਮਰੀਕਾ ਦੇ ਸਾਬਕਾ ਤੇ ਮੌਜੂਦਾ ਰਾਸ਼ਟਰਪਤੀ ਤੋਂ ਲੈ ਕੇ ਕਈ ਵੱਡੇ ਸਟਾਰਾਂ ਨੂੰ ਆਪਣੇ ਕਲਾਵੇ 'ਚ ਲੈ ਰਿਹਾ ਹੈ, ਜਿਸ ਦੀ ਧਮਕ ਭਾਰਤ ਤੱਕ ਵੀ ਪਹੁੰਚੀ ਹੈ। ਅਜਿਹਾ ਸੈਕਸ ਸਕੈਂਡਲ ਜਿਸ ਨਾਲ ਸੰਬੰਧਿਤ ਫਾਈਲਾਂ ਜਨਤਕ ਹੋਣ ਦੇ ਨਾਲ ਪੂਰੀ ਦੁਨੀਆ ਦੇ ਮੀਡੀਆ ਦੇ ਵਿੱਚ ਤੂਫਾਨ ਆਇਆ ਹੋਇਆ ਹੈ। ਦਰਅਸਲ ਅਮਰੀਕਾ ਦੇ ਜਸਟਿਸ ਡਿਪਾਰਟਮੈਂਟ ਨੇ ਦੁਨੀਆ ਦੇ ਹੁਣ ਤੱਕ ਦੇ ਸਭ ਤੋਂ ਵੱਡੇ ਸੈਕਸ ਸਕੈਂਡਲ ਦੇ ਦੋਸ਼ੀ ਜੈਫਰੀ ਐਪਸਟੀਨ ਦੀ ਜਾਂਚ ਨਾਲ ਜੁੜੇ 3 ਲੱਖ ਦਸਤਾਵੇਜ਼ ਜਾਰੀ ਕਰ ਦਿੱਤੇ ਹਨ। ਇਹ ਦਸਤਾਵੇਜ਼ ਭਾਰਤੀ ਸਮੇਂ ਮੁਤਾਬਕ ਸ਼ੁੱਕਰਵਾਰ ਸਵੇਰੇ 2:30 ਵਜੇ ਜਾਰੀ ਕੀਤੇ ਗਏ। ਇਹਨਾਂ ਵਿੱਚ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਬਿਲ ਕਲਿੰਟਨ, ਪੌਪ ਗਾਇਕ ਮਰਹੂਮ ਮਾਈਕਲ ਜੈਕਸਨ, ਹਾਲੀਵੁੱਡ ਅਦਾਕਾਰ Chris Tucker, British Prince Andrew ਵਰਗੀਆਂ ਮਸ਼ਹੂਰ ਹਸਤੀਆਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਹਨ। ਕੁਝ ਫੋਟੋਆਂ ਵਿੱਚ ਬਿਲ ਕਲਿੰਟਨ ਲੜਕੀਆਂ ਨਾਲ ਪੂਲ ਵਿੱਚ ਨਹਾਉਂਦੇ ਅਤੇ ਪਾਰਟੀ ਕਰਦੇ ਦਿਖ ਰਹੇ ਨੇ। ਪਹਿਲਾਂ ਇਹ ਤਸਵੀਰਾਂ 4 ਸੈੱਟਾਂ ਵਿੱਚ ਜਾਰੀ ਕੀਤੀਆਂ ਗਈਆਂ ਸੀ, ਪਰ ਕੁਝ ਘੰਟਿਆਂ ਬਾਅਦ ਇੱਕ ਸੈੱਟ ਹੋਰ ਜਾਰੀ ਕੀਤਾ ਗਿਆ। ਰਿਲੀਜ਼ ਕੀਤੇ ਗਏ ਇਹ ਦਸਤਾਵੇਜ਼ ਕੁੱਲ ਮਿਲਾ ਕੇ 3500 ਤੋਂ ਵੱਧ ਫਾਈਲਾਂ ਹਨ ਅਤੇ ਇਹਨਾਂ ਵਿੱਚ 2.5 GB ਦੇ ਡਾਟੇ ਦੀਆਂ ਤਸਵੀਰਾਂ ਅਤੇ ਦਸਤਾਵੇਜ਼ ਹਨ। ਹਾਲਾਂਕਿ ਕਈ ਤਸਵੀਰਾਂ ਵਿੱਚ ਇਹ ਸਪਸ਼ਟ ਨਹੀਂ ਹੈ ਕਿ ਇਹ ਕਿੱਥੇ ਖਿੱਚੀਆਂ ਗਈਆਂ। ਇਹਨਾਂ ਖੁਲਾਸਿਆਂ ਦਾ ਕਿੰਨਾ ਪ੍ਰਭਾਵ ਹੋਵੇਗਾ, ਇਹ ਹਾਲੇ ਸਪਸ਼ਟ ਨਹੀਂ ਹੈ। ਕਾਰਨ ਇਹ ਹੈ ਕਿ ਦਸਤਾਵੇਜ਼ ਇੰਨੀ ਵੱਡੀ ਗਿਣਤੀ 'ਚ ਹੈ ਕਿ ਐਪਸਟੀਨ ਨਾਲ ਜੁੜੀਆਂ ਕਈ ਤਸਵੀਰਾਂ ਪਹਿਲਾਂ ਹੀ ਸਾਹਮਣੇ ਆ ਚੁੱਕੀਆਂ ਹਨ। ਅਮਰੀਕਾ ਦੇ ਜਸਟਿਸ ਡਿਪਾਰਟਮੈਂਟ ਨੇ ਇਹ ਵੀ ਕਿਹਾ ਕਿ ਕੁਝ ਦਸਤਾਵੇਜ਼ ਹਾਲੇ ਰੋਕੇ ਗਏ ਹਨ ਕਿਉਂਕਿ ਉਹਨਾਂ ਬਾਰੇ ਜਾਂਚ ਚੱਲ ਰਹੀ ਹੈ ਅਤੇ ਕੁਝ ਰਾਸ਼ਟਰੀ ਸੁਰੱਖਿਆ ਕਾਰਨ ਰੋਕੇ ਗਏ ਹਨ। ਜੈਫਰੀ ਐਪਸਟੀਨ ਇੱਕ ਫਾਈਨਾਂਸਰ ਅਤੇ ਸੈਕਸ ਸ਼ੋਸ਼ਣ ਦੇ ਇਲਜ਼ਾਮਾਂ ਦਾ ਦੋਸ਼ੀ ਸੀ, ਜਿਸ ਦੀ ਮੌਤ ਜੇਲ੍ਹ ਵਿੱਚ ਹੋ ਗਈ ਸੀ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ 18 ਨਵੰਬਰ ਨੂੰ ਕਾਨੂੰਨ ਉੱਤੇ ਦਸਤਖਤ ਕਰਕੇ ਐਪਸਟੀਨ ਨਾਲ ਜੁੜੇ ਸਾਰੇ ਦਸਤਾਵੇਜ਼ਾਂ ਨੂੰ 30 ਦਿਨਾਂ ਦੇ ਅੰਦਰ ਜਨਤਕ ਕਰਨ ਦੇ ਹੁਕਮ ਦਿੱਤੇ ਸਨ ਅਤੇ ਉਹ 30 ਦਿਨ 19 ਦਸੰਬਰ ਨੂੰ ਪੂਰੇ ਹੋ ਗਏ ਸਨ। ਜਿਹੜੀਆਂ 5 ਫਾਈਲਾਂ ਹੁਣ ਤੱਕ ਜਨਤਕ ਹੋਈਆਂ ਹਨ, ਉਹਨਾਂ ਵਿੱਚ ਕਿਹੜੇ ਨਾਂ ਹੁਣ ਤੱਕ ਉੱਭਰ ਕੇ ਸਾਹਮਣੇ ਆਏ ਹਨ, ਕਿਹੜੇ ਵੱਡੇ ਨਾਂ ਨੇ ਜਿਹੜੇ ਇਹਨਾਂ ਫਾਈਲਾਂ ਰਾਹੀਂ ਜਨਤਕ ਹੋਏ ਹਨ, ਜਿਨ੍ਹਾਂ ਦੀਆਂ ਤਸਵੀਰਾਂ ਅਤੇ ਕਲਿੱਪ ਮਿਲੇ ਹਨ? ਇਹਨਾਂ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ, ਅਮਰੀਕਾ ਦੇ ਸਾਬਕਾ ਰਾਸ਼ਟਰਪਤੀ Bill Clinton, pop star Michael Jackson, UK ਦੇ ਪ੍ਰਿੰਸ ਐਂਡਰਿਊ ਅਤੇ ਉਹਨਾਂ ਦੀ ਪਤਨੀ ਫਰਗੂਸਨ, ਅਮਰੀਕੀ ਹੋਸਟ ਓਪਰਾ ਵਿਨਫਰੇ, ਹਾਲੀਵੁੱਡ ਅਦਾਕਾਰ ਕੇਵਿਨ ਸਪੇਸੀ ਅਤੇ ਕ੍ਰਿਸ ਟੱਕਰ ਤੇ ਇਸ ਤੋਂ ਇਲਾਵਾ ਅਰਬਪਤੀ ਰਿਚਰਡ ਬ੍ਰੈਨਸਨ ਦਾ ਨਾਮ ਵੀ ਸਾਹਮਣੇ ਆਇਆ। ਭਾਵੇਂ ਕਿ ਇਹਨਾਂ ਦਸਤਾਵੇਜ਼ਾਂ ਦੇ ਰਿਲੀਜ਼ ਹੋਣ ਤੋਂ ਪਹਿਲਾਂ ਹੀ ਜਿਹੜੀਆਂ ਮੀਡੀਆ ਰਿਪੋਰਟਾਂ ਪ੍ਰਕਾਸ਼ਿਤ ਹੋਈਆਂ ਸਨ ਜਾਂ ਭਾਰਤ ਦੇ ਵਿੱਚ ਕੁਝ ਪੋਲੀਟੀਸ਼ੀਅਨਸ ਦਾਅਵਾ ਕਰ ਰਹੇ ਸਨ, ਜਿਨ੍ਹਾਂ ਦੇ ਵਿੱਚ ਸੁਬਰਾਮਣੀਅਮ ਸਵਾਮੀ, ਕਾਂਗਰਸ ਪਾਰਟੀ ਦੇ ਆਗੂ, ਸੀਨੀਅਰ ਆਗੂ ਪ੍ਰਿਥਵੀ ਰਾਜ ਚੌਹਾਨ ਅਤੇ ਸ਼ਿਵ ਸੈਨਾ ਦੇ ਆਗੂ ਸ਼ਾਮਲ ਸਨ, ਉਹਨਾਂ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਉਹਨਾਂ ਵਿੱਚ ਕਈ ਭਾਰਤੀ ਪੋਲੀਟੀਸ਼ੀਅਨਸ ਦੀਆਂ ਤਸਵੀਰਾਂ ਵੀ ਸ਼ਾਮਲ ਹਨ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਅਮਰੀਕਾ ਗਏ ਸਨ ਤਾਂ ਟਰੰਪ ਦੇ ਸਲਾਹਕਾਰ ਸਟੀਵ ਬੈਨਨ ਔਰ ਸੈਕਸ ਸਕੈਂਡਲ ਦੇ ਮੁੱਖ ਦੋਸ਼ੀ ਜੈਫਰੀ ਐਪਸਟੀਨ ਵਿਚਾਲੇ ਈਮੇਲਸ ਹੋਈਆਂ ਸਨ। ਉਹਨਾਂ ਵਿੱਚ ਪ੍ਰਧਾਨ ਮੰਤਰੀ ਦੇ ਨਾਂ ਦਾ ਜ਼ਿਕਰ ਕੀਤਾ ਗਿਆ ਸੀ ਅਤੇ ਭਾਰਤ ਦੇ ਵਿੱਚ ਇੱਥੋਂ ਤੱਕ ਅੰਦਾਜ਼ੇ ਲਾਏ ਜਾ ਰਹੇ ਸਨ ਕਿ ਇਹਨਾਂ ਦਸਤਾਵੇਜ਼ਾਂ ਦੇ ਰਿਲੀਜ਼ ਹੋਣ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅਸਤੀਫਾ ਦੇਣਾ ਪੈ ਸਕਦਾ ਹੈ। ਪਰ ਹੁਣ ਤੱਕ ਜਿਹੜੀ ਇਨਫੋਰਮੇਸ਼ਨ ਸਾਹਮਣੇ ਆਈ ਹੈ, ਅਜੇ ਤੱਕ ਅਜਿਹੀ ਕੋਈ ਤਸਵੀਰ ਕਿਸੇ ਭਾਰਤੀ ਸਿਆਸਤਦਾਨ ਜਾਂ ਕਾਰੋਬਾਰੀ, ਜਿਨ੍ਹਾਂ ਬਾਰੇ ਅਨਿਲ ਅੰਬਾਨੀ ਬਾਰੇ ਵੀ ਜ਼ਿਕਰ ਹੋ ਰਿਹਾ ਸੀ ਕਿ ਉਹਨਾਂ ਦਾ ਨਾਮ ਕਿ ਉਹ ਵੀ ਐਪਸਟੀਨ ਨੂੰ ਮਿਲਦੇ ਸਨ, ਸੋ ਇਸ ਤਰ੍ਹਾਂ ਦੇ ਕਈ ਨਾਂ ਸਾਹਮਣੇ ਆ ਰਹੇ ਸੀ, ਪਰ ਹੁਣ ਤੱਕ ਦੇ ਦਸਤਾਵੇਜ਼ਾਂ ਦੇ ਵਿੱਚ ਕੋਈ ਅਜਿਹਾ ਸਬੂਤ ਜਾਂ ਅਜਿਹੀ ਜਾਣਕਾਰੀ ਮੀਡੀਆ ਦੇ ਰਾਹੀਂ ਜਨਤਕ ਨਹੀਂ ਹੋਈ ਹੈ ਜਿਨ੍ਹਾਂ ਰਾਹੀਂ ਇਹ ਪਤਾ ਲੱਗ ਸਕੇ ਕਿ ਭਾਰਤ ਦੇ ਵਿੱਚ ਕੀ ਕੋਈ ਸਿਆਸਤਦਾਨ ਇਸ ਸੈਕਸ ਸਕੈਂਡਲ ਨਾਲ ਜੁੜਿਆ ਹੋਇਆ ਸੀ। ਪਰ ਕਿਉਂਕਿ ਇਹ 3500 ਪੰਨੇ ਨੇ, 3500 ਫਾਈਲਜ਼ ਨੇ, ਜਿਨ੍ਹਾਂ ਦੇ ਵਿੱਚ ਇਹ ਇੰਨੀ ਜਾਣਕਾਰੀ ਹੈ, 3 ਲੱਖ ਦਸਤਾਵੇਜ਼ ਨੇ, ਸੋ ਇਹ ਦਸਤਾਵੇਜ਼ ਇਹਨਾਂ ਦੀ ਜਾਂਚ ਜਿਹੜੀ ਹੈ ਉਹ ਮੀਡੀਆ ਅਦਾਰੇ ਤੇ ਵੱਖ-ਵੱਖ ਲੋਕ ਕਰ ਰਹੇ ਨੇ, ਇੰਡੀਵਿਜੂਅਲ ਲੋਕ ਕਰ ਰਹੇ ਨੇ, ਪੋਲੀਟੀਕਲ ਪਾਰਟੀਆਂ ਵੀ ਕਰ ਰਹੀਆਂ ਨੇ। ਸੋ ਇਹ ਕਹਿਣਾ ਅਜੇ ਮੁਸ਼ਕਲ ਹੈ ਕਿ ਭਾਰਤ ਨਾਲ ਜੁੜੇ ਕਿਸੇ ਵਿਅਕਤੀ ਦੀ ਜਾਣਕਾਰੀ ਕਦੋਂ ਤੇ ਕਿੰਨੀ ਜਾਣਕਾਰੀ, ਕਿਸ ਤਰ੍ਹਾਂ ਦੀ ਜਾਣਕਾਰੀ ਸਾਹਮਣੇ ਆ ਸਕਦੀ ਹੈ। ਪਰ ਬਿਲ ਕਲਿੰਟਨ ਦੀਆਂ ਤਸਵੀਰਾਂ ਦੀ ਸਭ ਤੋਂ ਵੱਧ ਚਰਚਾ ਹੋ ਰਹੀ ਹੈ। ਜਾਰੀ ਕੀਤੀਆਂ ਗਈਆਂ ਫਾਈਲਾਂ ਵਿੱਚ ਸਾਬਕਾ ਰਾਸ਼ਟਰਪਤੀ ਬਿਲ ਕਲਿੰਟਨ ਦੀਆਂ ਕਈ ਤਸਵੀਰਾਂ ਸ਼ਾਮਲ ਹਨ। ਇੱਕ ਤਸਵੀਰ ਵਿੱਚ ਉਹ ਹਾਟ ਟੱਬ ਵਿੱਚ ਦਿਖਾਈ ਦੇ ਰਹੇ ਹਨ, ਹਾਲਾਂਕਿ ਨਾਲ ਮੌਜੂਦ ਵਿਅਕਤੀ ਦਾ ਚਿਹਰਾ ਢਕਿਆ ਹੋਇਆ ਹੈ। ਇਹ ਤਸਵੀਰ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਬਿਲ ਕਲਿੰਟਨ ਨੇ ਐਪਸਟਾਈਨ ਫਾਈਲਾਂ ਵਿੱਚ ਨਾਮ ਅਤੇ ਤਸਵੀਰਾਂ ਆਉਣ ਤੋਂ ਬਾਅਦ ਆਪਣੇ ਆਪ ਨੂੰ ਬਲੀ ਦਾ ਬੱਕਰਾ ਦੱਸਿਆ। ਉਹਨਾਂ ਦੇ ਬੁਲਾਰੇ ਵੱਲੋਂ ਜਾਰੀ ਬਿਆਨ ਵਿੱਚ ਕਿਹਾ ਗਿਆ ਹੈ ਕਿ ਇਸ ਪੂਰੇ ਮਾਮਲੇ ਵਿੱਚ ਬਿਲ ਕਲਿੰਟਨ ਨੂੰ ਜਾਣ ਬੁੱਝ ਕੇ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਬੁਲਾਰੇ ਨੇ ਕਿਹਾ ਕਿ ਭਾਵੇਂ 20 ਸਾਲ ਪੁਰਾਣੀਆਂ ਅਤੇ ਧੁੰਦਲੀਆਂ ਤਸਵੀਰਾਂ ਜਿੰਨੀਆਂ ਮਰਜ਼ੀ ਜਾਰੀ ਕਰ ਦਿੱਤੀਆਂ ਜਾਣ, ਇਸ ਨਾਲ ਬਿਲ ਕਲਿੰਟਨ ਦਾ ਕੋਈ ਲੈਣਾ ਦੇਣਾ ਨਹੀਂ ਹੈ। ਇਸ ਦੇ ਨਾਲ ਹੀ ਕਿਹਾ ਗਿਆ ਹੈ ਕਿ ਹਾਲ ਹੀ ਵਿੱਚ ਡੋਨਲਡ ਟਰੰਪ ਦੇ ਨਜ਼ਦੀਕੀ ਸੂਜ਼ੀ ਵਾਇਲਜ਼ ਨੇ ਖੁਦ ਮੰਨਿਆ ਸੀ ਕਿ ਟਰੰਪ ਵੱਲੋਂ ਇਹ ਕਹਿਣਾ ਗਲਤ ਸੀ ਕਿ ਐਪਸਟੀਨ ਫਾਈਲਾਂ ਵਿੱਚ ਬਿਲ ਕਲਿੰਟਨ ਖਿਲਾਫ ਕਾਫੀ ਠੋਸ ਸਬੂਤ ਮੌਜੂਦ ਹਨ। ਕੋਈ ਵੱਡਾ ਖੁਲਾਸਾ ਨਹੀਂ। ਜਾਰੀ ਦਸਤਾਵੇਜ਼ਾਂ ਵਿੱਚ ਹਜ਼ਾਰਾਂ ਤਸਵੀਰਾਂ ਅਤੇ ਜਾਂਚ ਨਾਲ ਜੁੜੇ ਕਾਗਜ਼ਾਤ ਸ਼ਾਮਲ ਹਨ, ਪਰ ਇਹਨਾਂ ਤੋਂ ਐਪਸਟੀਨ ਦੇ ਅਪਰਾਧਾਂ ਜਾਂ ਵੱਡੀਆਂ ਸ਼ਖਸੀਅਤਾਂ ਨਾਲ ਉਸ ਦੇ ਰਿਸ਼ਤਿਆਂ ਬਾਰੇ ਕੋਈ ਵੱਡੀ ਜਾਣਕਾਰੀ ਅਜੇ ਤੱਕ ਸਾਹਮਣੇ ਨਹੀਂ ਆਈ। ਜਾਰੀ ਕੀਤੀਆਂ ਗਈਆਂ ਪੁਰਾਣੀਆਂ ਜਾਂਚਾਂ ਨਾਲ ਜੁੜੀਆਂ ਫਾਈਲਾਂ ਹੀ ਹੁਣ ਤੱਕ ਸਾਹਮਣੇ ਆਈਆਂ ਹਨ। ਜ਼ਿਆਦਾਤਰ ਦਸਤਾਵੇਜ਼ 2005 ਵਿੱਚ ਫਲੋਰੀਡਾ ਦੇ ਪਾਮ ਬੀਚ ਵਿੱਚ ਸ਼ੁਰੂ ਹੋਈ ਪੁਲਿਸ ਜਾਂਚ, 2008 ਦੀ ਪਲੀ ਡੀਲ ਅਤੇ 2019 ਵਿੱਚ ਨਿਊਯਾਰਕ ਵਿੱਚ ਚੱਲੀ ਜਾਂਚ ਨਾਲ ਸੰਬੰਧਿਤ ਹਨ। 2019 ਵਿੱਚ ਜਾਂਚ ਐਪਸਟੀਨ ਦੀ ਮੌਤ ਤੋਂ ਬਾਅਦ ਅਧੂਰੀ ਰਹਿ ਗਈ ਸੀ। ਫੋਨ ਰਿਕਾਰਡ, ਟਰੈਵਲੌਗ ਅਤੇ ਪੀੜਤ ਮਹਿਲਾਵਾਂ ਦੇ ਇੰਟਰਵਿਊ ਵਾਲੇ ਕਈ ਵੱਡੇ ਦਸਤਾਵੇਜ਼ਾਂ ਦੇ ਹਿੱਸੇ ਕਾਲੇ ਕਰਕੇ ਜਾਰੀ ਕੀਤੇ ਗਏ ਹਨ। ਇੱਕ 119 ਸਫ਼ਿਆਂ ਦੀ ਫਾਈਲ ਨੂੰ ਪੂਰੀ ਤਰ੍ਹਾਂ ਬਲੈਕ ਕੀਤਾ ਗਿਆ ਹੈ। ਟਰੰਪ ਸਮਰਥਕਾਂ ਦੀ ਫਿੱਕੀ ਪ੍ਰਤੀਕਿਰਿਆ। ਟਰੰਪ ਦੇ ਸਮਰਥਕ ਲੰਮੇ ਸਮੇਂ ਤੋਂ ਐਪਸਟੀਨ ਫਾਈਲਾਂ ਜਾਰੀ ਕਰਨ ਦੀ ਮੰਗ ਕਰ ਰਹੇ ਸਨ। ਉਹਨਾਂ ਨੂੰ ਉਮੀਦ ਸੀ ਕਿ ਇਹਨਾਂ ਵਿੱਚ ਕਈ ਵੱਡੇ ਨੇਤਾਵਾਂ ਖਿਲਾਫ ਸਬੂਤ ਮਿਲਣਗੇ, ਪਰ ਵੱਡਾ ਖੁਲਾਸਾ ਨਾ ਹੋਣ ਕਾਰਨ ਉਹਨਾਂ ਦੀ ਪ੍ਰਤੀਕਿਰਿਆ ਵੀ ਫਿੱਕੀ ਅਤੇ ਕਮਜ਼ੋਰ ਰਹੀ। ਖੁਦ ਟਰੰਪ ਨੇ ਵੀ ਇਸ ਉੱਤੇ ਟਿੱਪਣੀ ਨਹੀਂ ਕੀਤੀ। ਐਪਸਟੀਨ ਦੀ ਪੀੜਤਾ ਦਾ ਦੋਸ਼। ਜੈਫਰੀ ਐਪਸਟੀਨ ਦੀ ਇੱਕ ਪੀੜਤਾ ਲੀਸਾ ਫਿਲਿਪਸ ਨੇ ਅਮਰੀਕਾ ਦੇ ਨਿਆਂ ਵਿਭਾਗ ਉੱਤੇ ਗੰਭੀਰ ਦੋਸ਼ ਲਗਾਏ ਹਨ। ਲੀਸਾ ਨੇ ਦੱਸਿਆ ਕਿ ਜਦੋਂ ਉਹ ਲਗਭਗ 20 ਸਾਲ ਦੀ ਸੀ, ਉਦੋਂ ਉਸ ਦੀ ਮੁਲਾਕਾਤ ਐਪਸਟੀਨ ਨਾਲ ਹੋਈ ਸੀ। ਉਸ ਤੋਂ ਬਾਅਦ ਉਸ ਨੂੰ ਸਾਲਾਂ ਤੱਕ ਐਪਸਟੀਨ ਅਤੇ ਉਸ ਦੇ ਨੈਟਵਰਕ ਨਾਲ ਜੁੜੇ ਲੋਕਾਂ ਵੱਲੋਂ ਸ਼ੋਸ਼ਣ ਦਾ ਸਾਹਮਣਾ ਕਰਨਾ ਪਿਆ। CNN ਦੀ ਪੱਤਰਕਾਰ ਕੈਟਲਿਨ ਕਲੋਇਨਸ ਨਾਲ ਗੱਲਬਾਤ ਵਿੱਚ ਲੀਸਾ ਫਿਲਿਪਸ ਨੇ ਕਿਹਾ ਕਿ ਐਪਸਟੀਨ ਫਾਈਲਾਂ ਦੇ ਕਈ ਹਿੱਸੇ ਕਾਲੇ ਕਰਕੇ ਜਾਰੀ ਕੀਤੇ ਗਏ ਹਨ। ਲੀਸਾ ਮੁਤਾਬਕ ਨਿਆਂ ਵਿਭਾਗ ਪੀੜਤਾਂ ਦੀ ਬਜਾਏ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਲੀਸਾ ਨੇ ਕਿਹਾ, ਮੇਰਾ ਮੰਨਣਾ ਹੈ ਕਿ ਉਹਨਾਂ ਕੋਲ ਇੰਨੀ ਜਾਣਕਾਰੀ ਹੈ ਜਿਸ ਨਾਲ ਸਾਰੀਆਂ ਕੜੀਆਂ ਜੋੜੀਆਂ ਜਾ ਸਕਦੀਆਂ ਹਨ ਅਤੇ ਪੀੜਤਾਂ ਨੂੰ ਨਿਆਂ ਮਿਲ ਸਕਦਾ ਹੈ, ਪਰ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਇਹ ਵਾਰ-ਵਾਰ ਟਾਲਿਆ ਜਾ ਰਿਹਾ ਹੈ। ਉਧਰ ਭਾਰਤੀ ਮੂਲ ਦੇ ਅਮਰੀਕੀ ਸੰਸਦ ਮੈਂਬਰ ਰੋ ਖੰਨਾ ਅਟਾਰਨੀ ਜਨਰਲ ਪੈਮ ਬੌਂਡੀ ਖਿਲਾਫ ਮਹਾਂਅਭਿਯੋਗ ਲਿਆਉਣ ਦੀ ਤਿਆਰੀ ਕਰ ਰਹੇ ਹਨ। ਰੋ ਖੰਨਾ ਨੇ ਐਪਸਟੀਨ ਫਾਈਲਾਂ ਨਾਲ ਸੰਬੰਧਿਤ ਉਹ ਕਾਨੂੰਨ ਤਿਆਰ ਕੀਤਾ ਸੀ ਜਿਸ ਅਧੀਨ ਸਾਰੀਆਂ ਫਾਈਲਾਂ ਜਨਤਕ ਕੀਤੀਆਂ ਗਈਆਂ ਹਨ। ਖੰਨਾ ਦਾ ਦੋਸ਼ ਹੈ ਕਿ ਕਾਨੂੰਨ ਦੇ ਬਾਵਜੂਦ ਨਿਆਂ ਵਿਭਾਗ ਨੇ ਐਪਸਟੀਨ ਨਾਲ ਜੁੜੀਆਂ ਸਾਰੀਆਂ ਫਾਈਲਾਂ ਜਾਰੀ ਨਹੀਂ ਕੀਤੀਆਂ ਹਨ। ਉਹਨਾਂ ਕਿਹਾ ਕਿ ਅੱਜ ਜਾਰੀ ਕੀਤੇ ਗਏ ਦਸਤਾਵੇਜ਼ਾਂ ਤੋਂ ਉਹ ਨਿਰਾਸ਼ ਹਨ। ਫਾਈਲਾਂ ਭਾਰੀ ਹਨ, ਖੋਜ ਕਰਨਾ ਮੁਸ਼ਕਲ। ਐਪਸਟੀਨ ਦੀ ਸ਼ੁਰੂਆਤੀ ਪੀੜਤਾਂ ਵਿੱਚੋਂ ਇੱਕ ਜੈਸ ਮਾਈਕਲਸ ਨੇ ਕਿਹਾ, ਨਿਆਂ ਵਿਭਾਗ ਫਾਈਲਾਂ ਜਾਰੀ ਕਰਨ ਵਿੱਚ ਭ੍ਰਿਸ਼ਟਾਚਾਰ ਅਤੇ ਦੇਰੀ ਦਿਖਾ ਕੇ ਸਾਬਤ ਕਰ ਰਿਹਾ ਹੈ ਕਿ ਉਹ ਕੁਝ ਛੁਪਾ ਰਿਹਾ ਹੈ। ਜੈਸ ਮਾਈਕਲਸ ਨੇ ਦੱਸਿਆ ਸੀ ਕਿ 1991 ਵਿੱਚ ਜਦੋਂ ਉਹ 22 ਸਾਲ ਦੀ ਸੀ ਅਤੇ ਡਾਂਸਰ ਬਣਨ ਦੀ ਟ੍ਰੇਨਿੰਗ ਲੈ ਰਹੀ ਸੀ, ਉਦੋਂ ਐਪਸਟੀਨ ਨੇ ਉਸ ਦਾ ਯੌਨ ਸ਼ੋਸ਼ਣ ਕੀਤਾ ਸੀ। ਉਹ ਉਹਨਾਂ ਪੀੜਤਾਂ ਵਿੱਚ ਸ਼ਾਮਲ ਸਨ ਜਿਨ੍ਹਾਂ ਨੇ ਇਸ ਕਾਨੂੰਨ ਦੇ ਲਈ ਲੌਬਿੰਗ ਕੀਤੀ, ਜਿਸ ਅਧੀਨ ਨਿਆਂ ਵਿਭਾਗ ਨੂੰ ਐਪਸਟੀਨ ਅਤੇ ਉਸ ਦੀ ਮੁੱਖ ਸਾਥੀ ਗਲੈਨ ਮੈਕਸਵੈਲ ਦੀ ਸੈਕਸ ਤਸਕਰੀ ਨਾਲ ਜੁੜੀਆਂ ਲਗਭਗ ਸਾਰੀਆਂ ਫਾਈਲਾਂ ਜਾਰੀ ਕਰਨੀਆਂ ਪਈਆਂ ਹਨ, ਪਰ ਸ਼ੁੱਕਰਵਾਰ ਨੂੰ ਜਾਰੀ 13,000 ਤੋਂ ਵੱਧ ਫਾਈਲਾਂ ਕਾਫੀ ਭਾਰੀਆਂ ਹਨ ਅਤੇ ਆਸਾਨੀ ਨਾਲ ਸਰਚ ਨਹੀਂ ਕੀਤੀਆਂ ਜਾ ਸਕਦੀਆਂ। ਇੱਕ ਹੋਰ ਪੀੜਤਾ ਮਾਰੀਜ਼ਕੇ ਚਾਰਟੋਨੀ ਨੇ ਕਿਹਾ, ਸਭ ਕੁਝ ਐਡਿਟ ਕਰ ਦਿੱਤਾ ਗਿਆ ਹੈ, ਫਿਰ ਪਾਰਦਰਸ਼ਤਾ ਕਿੱਥੇ ਹੈ? ਉਹਨਾਂ ਦੱਸਿਆ ਕਿ 20 ਸਾਲ ਦੀ ਉਮਰ ਵਿੱਚ ਐਪਸਟੀਨ ਨੇ ਉਹਨਾਂ ਦਾ ਯੌਨ ਸ਼ੋਸ਼ਣ ਕੀਤਾ ਸੀ। ਸ਼ੋਸ਼ਣ ਪੀੜਤਾ ਦਾ ਕਹਿਣਾ ਹੈ ਕਿ ਇਹ ਰਿਲੀਜ਼ ਸਾਡੇ ਲਈ ਨਿਆਂ ਨਹੀਂ, ਪਾਰਦਰਸ਼ਤਾ ਦੀ ਕਮੀ ਹੈ। ਜਾਰੀ ਫਾਈਲਾਂ ਵਿੱਚ ਇੱਕ ਦਸਤਾਵੇਜ਼ ਤੋਂ ਪਤਾ ਲੱਗਦਾ ਹੈ ਕਿ ਐਪਸਟੀਨ ਦੀ ਇੱਕ ਹੋਰ ਸ਼ੁਰੂਆਤੀ ਪੀੜਤਾ ਮਾਰੀਆ ਫਾਰਮਰ ਨੇ 1996 ਵਿੱਚ ਉਸ ਖਿਲਾਫ ਸ਼ਿਕਾਇਤ ਦਰਜ ਕਰਵਾਈ ਸੀ, ਪਰ FBI ਨੇ ਸਮੇਂ ਸਿਰ ਜਾਂਚ ਹੀ ਨਹੀਂ ਕੀਤੀ। ਮਾਰੀਆ ਫਾਰਮਰ ਨੇ ਕਿਹਾ ਕਿ ਆਪਣੀ ਸ਼ਿਕਾਇਤ ਜਨਤਕ ਹੋਣ ਉੱਤੇ ਉਹਨਾਂ ਨੂੰ ਰਾਹਤ ਮਿਲੀ, ਪਰ FBI ਦੀ ਖਾਮੋਸ਼ੀ ਨੇ ਉਹਨਾਂ ਨੂੰ ਦੁਖੀ ਕੀਤਾ। ਉਹਨਾਂ ਦੀ ਭੈਣ ਐਨੀ ਫਾਰਮਰ ਨੇ ਕਿਹਾ ਕਿ ਰਿਲੀਜ਼ ਵਿੱਚ ਪਾਰਦਰਸ਼ਤਾ ਦੀ ਕਮੀ ਹੈ, ਜਿਸ ਕਾਰਨ ਉਹ ਨਿਰਾਸ਼ ਹਨ। ਇੱਕ ਹੋਰ ਪੀੜਤਾ ਮਰੀਨਾ ਲਾਰਸੇਡਾ ਨੇ ਕਿਹਾ ਕਿ ਜ਼ਿਆਦਾਤਰ ਫੋਟੋਆਂ ਬੇਕਾਰ ਹਨ, ਸਾਡੇ ਨਾਲ ਧੋਖਾ ਹਨ। ਅਸੀਂ ਉਡੀਕ ਕਰ ਰਹੇ ਸੀ ਕਿ ਸਰਕਾਰ ਜਿਨ੍ਹਾਂ ਨੂੰ ਬਚਾ ਰਹੀ ਹੈ, ਉਹਨਾਂ ਦੇ ਨਾਂ ਸਾਹਮਣੇ ਆਉਣ। ਮਰੀਨਾ ਨੇ ਦੱਸਿਆ ਕਿ ਉਹ 14 ਸਾਲ ਦੀ ਉਮਰ ਵਿੱਚ ਐਪਸਟੀਨ ਦਾ ਸ਼ਿਕਾਰ ਬਣੀ ਸੀ ਅਤੇ 2019 ਦੀ ਜਾਂਚ ਵਿੱਚ ਗਵਾਹ ਵੀ ਰਹੀ। ਪੀੜਤਾ ਦਾ ਕਹਿਣਾ ਹੈ ਕਿ ਇਹ ਰਿਲੀਜ਼ ਉਹਨਾਂ ਨਾਲ ਅਨਿਆਏ ਹੈ ਅਤੇ ਸਾਜ਼ਿਸ਼ਕਰਤਾਵਾਂ ਨੂੰ ਬਚਾਉਣ ਦੀ ਕੋਸ਼ਿਸ਼ ਹੈ। ਸੋ ਇਸ ਪੂਰੀ ਰਿਪੋਰਟ ਦੇ ਵਿੱਚ ਪਤਾ ਲੱਗਦਾ ਹੈ ਕਿ ਭਾਵੇਂ ਅਮਰੀਕਾ ਦੇ ਜਸਟਿਸ ਵਿਭਾਗ ਵੱਲੋਂ 3500 ਦੇ ਕਰੀਬ ਦਸਤਾਵੇਜ਼ ਫਾਈਲਾਂ ਜਾਰੀ ਕੀਤੀਆਂ ਗਈਆਂ ਹਨ, ਪਰ ਜਿਹੜੇ ਪੀੜਤ ਨੇ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਐਡਿਟ ਕਰ ਦਿੱਤਾ ਗਿਆ ਹੈ ਜਾਂ ਜਿੱਥੇ ਕੋਈ ਨਾਂ ਸੀ ਉਸ ਨੂੰ ਬਲੈਕ ਕਰ ਦਿੱਤਾ ਗਿਆ ਹੈ। ਇਹਨਾਂ ਦੇ ਰਿਲੀਜ਼ ਹੋਣ ਦੇ ਨਾਲ ਜਿਹੜੇ ਦੋਸ਼ੀ ਲੋਕ ਨੇ, ਜਿਹੜੇ ਮੁਲਜ਼ਮ ਲੋਕ ਨੇ, ਜਿਹੜੇ ਐਪਸਟੀਨ ਦੇ ਕੋਲ ਜਾ ਕੇ ਕੁੜੀਆਂ ਦਾ ਸੈਕਸ ਸ਼ੋਸ਼ਣ ਕਰਦੇ ਸੀ, ਉਹਨਾਂ ਦੀ ਜਾਣਕਾਰੀ ਨੂੰ ਲੁਕਾਇਆ ਗਿਆ ਹੈ। ਇਹ ਕੋਈ ਨਿਆਂ ਨਹੀਂ, ਬਲਕਿ ਨਿਰਾ ਧੋਖਾ ਹੈ। ਧੰਨਵਾਦ।